ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਦਨਕੇ, ਤਹਿਸੀਲ ਬਾਬਾ ਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਸਾਜਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਗੇ ਵੀ ਕਾਫੀ ਵੀਡੀਓਜ਼ ਘਰ ਦੇ ਵਿੱਚ ਤੁਹਾਨੂੰ ਦਿਖਾਈ ਦੀਆਂ ਸੀ ਤੇ ਅੱਜ ਵੀ ਤੁਹਾਨੂੰ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ। ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ, ਹੋਰ ਕੀ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਵਧੀਆ ਵਧੀਆ, ਕਿਰਪਾ ਮਾਲਕ ਦੀ ਹਾਲੇ।
ਚਲੋ ਕਿਰਪਾ ਜੀ ਦੀ, ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਜੀ।
ਉਹ ਇਦਾਂ ਘਰ ਦੇ ਕੰਮ ਕਾਰ ਹੀ ਤੁਹਾਨੂੰ ਪਤਾ, ਇਕੱਲੇ ਬੰਦੇ ਦੇ ਮਹਾਂ ਨਿਬੜਦੇ।
ਆਹ ਤੁਸੀਂ ਦੱਸੀ ਚਲੋ ਸਾਰੀ ਗੱਲ।
ਹੁਣ ਸਿਆਲ ਆ ਗਿਆ, ਹੁਣ ਮੈਂ ਕਿਹਾ ਚੱਲ ਲਿਆ ਕੇ ਇੱਕ ਦੋ ਵੇਚਿਆ ਕਰਾਂਗੇ।
ਠੀਕ ਹੈ ਜੀ, ਚਲੋ ਨਾਮ ਦੱਸ ਦਿਓ ਫਿਰ ਆਪਣਾ
ਹਾਂਜੀ ਹਾਂਜੀ। ਨਾਂ ਸਾਜਨ, ਪਿੰਡ ਚੰਨਗੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਖਾਲਸਾ।
ਤੇ ਫੋਨ ਨੰਬਰ ਵੀ ਬੋਲ ਦਿਓ।
ਸੱਤਰ ਅੱਠ ਸਤੱਤਰ ਉਣੰਜਾ ਇੱਕ ਸਤਾਹਠ।
ਤੇ ਮਹਿਤੇ ਰੋਡ ਤੇ ਪਿੰਡ ਹੈ ਹਨਾ ਆਪਣਾ,
ਮਹਿਤੇ ਰੋਡ ਤੇ ਨਾਲ ਦੀ ਹੋਈ ਤਾਂ ਆਪਣੇ ਇੱਕ ਕਿਲੋਮੀਟਰ ਪਿੱਛੇ ਆ।
ਤੇ ਬੋਪਰ ਵੀ ਲੱਗ ਗਈ ਹੈ।
ਬੋਪਰਾ ਆਪਣੇ ਤੋਂ ਤਿੰਨ ਕਿਲੋਮੀਟਰ ਆ।
ਤੇ ਮਹਿਤਾ ਕਿੰਨਾ ਗਿਆ?
ਮਹਿਤਾ ਛੇ ਕਿਲੋਮੀਟਰ ਜੀ।
ਠੀਕ ਹੈ ਜੀ, ਜਿਹੜਾ ਅੰਮ੍ਰਿਤਸਰੋਂ ਮਹਿਤੇ ਨੂੰ ਰੋਡ ਆਉਂਦਾ, ਉਹ ਰੋਡ ਦੇ ਉੱਪਰ ਆ ਹਨਾ।
ਹਾਂਜੀ। ਹਾਂ, ਹਰਗੁਰ ਪੈਲਸ ਲਾਗੋਂ ਆਪਣਾ ਰਾਹ ਮੁੜਦਾ ਵਾ, ਗੁਲਾਬੀ ਬਾਗ ਲਾਗੇ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਹੈ, ਇਹ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ। ਇਹ ਤੋਂ ਕਰ ਲਓ।
ਬੱਚੇ ਤੋਂ ਬਿਨਾਂ ਹੀ ਆਏ।
ਇਹ ਬੱਚੇ ਤੋਂ ਬਗੈਰ ਹੀ ਹੈ, ਬੱਚਾ ਮਰ ਗਿਆ ਜਿਹਦਾ।
ਤੇ ਬਾਕੀ ਆਹ ਦੇਖ ਸਕਦੇ ਮਿਲਕ ਵੇਨ ਚੰਗੀ ਲੱਗੀ। ਬਾਕੀ ਉਮੀਦ ਹੈ ਕਿ ਜਦੋਂ ਇਹ ਤਾਜ਼ੀ ਸੂਈ ਹੋਊਗੀ ਉਦੋਂ ਇਹਨੇ ਦੁੱਧ ਚੰਗਾ ਕੱਢਿਆ ਹੋਊਗਾ। ਹੁਣ ਕਿੰਨਾ ਦੁੱਧ ਵੀਰ ਜੀ ਇਹਦੇ ਕੋਲ ਹੈਗਾ?
ਇਸ ਵੇਲੇ ਦੁੱਧ ਬਾਰਾਂ ਕਿਲੋ ਹੋਊਗਾ ਜੀ।
ਪੱਕਾ ਦੁੱਧ?
ਮੈਂ ਨਾ ਗਿਆਰਾਂ ਕਿਲੋ ਠੰਡਾ ਕਰਕੇ ਝੱਗ ਮਾਰ ਕੇ ਲੈ ਜਾਣਗੇ।
ਅੱਛਾ।
ਉਹਦਾ ਵਿਖਾਵਾ ਜੇ ਝੱਗ ਵਾਲਾ ਕੀ ਦੁੱਧ ਚੌਦਾਂ ਪੰਦਰਾਂ ਵੀ ਆ, ਉਹ ਕੋਈ ਫਾਇਦਾ ਨਹੀਂਗਾ।
ਅੱਛਾ,
ਦੁੱਧ ਜਿਹੜਾ ਇਹ ਵੇਲੇ ਮੌਕੇ ਤੇ ਠੰਡਾ ਗਿਆਰਾਂ ਕਿਲੋ ਮੈਂ ਮਿਣ ਕੇ ਦਊਂਗਾ ਮੈਂ ਨਾ ਠੰਡਾ ਕਰਕੇ।
ਤਿਆਰ ਜਿਹੜਾ ਤੋਰੋ ਫਿਰ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਲੈ ਜੇ। ਇਹ ਆ ਵੀ ਵੈੜ ਸੋਹਣੀ ਆ, ਗਾਂਹ ਕਿਤੇ ਤਿਆਰ ਹੋਈ ਤੇ ਚੰਗੀ ਰਕਮ ਜੋੜੂਗੀ ਨਾਲ, ਚੰਗੇ ਕੱਦ ਕਾਠ 'ਚ ਆ ਤੇ ਬਾਕੀ ਸੱਜਰ ਵੀ ਚੰਗੇ ਦੁੱਧ ਵਾਲੀ ਆ।
ਬਹੁਤ ਠੰਡੀ ਸੀਲ ਆ, ਕੋਈ ਪਹਾੜਾ ਨਹੀਂ, ਕੋਈ ਰੱਸੀ ਨਹੀਂ ਪਾਉਣੀ, ਏਦਾਂ ਹੀ।
ਅੱਛਾ, ਇਹਨੇ ਤਾਂ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੱਜਰ ਦੁੱਧ ਬਾਈ ਤੇਈ ਕਿਲੋ ਦਿੰਦੀ ਰਹੀ ਆ, ਬੰਦਿਆਂ ਸਾਂਭੀ ਨਹੀਂ ਜੀ ਕੋਈ ਨਾ, ਬੂਤਾ ਪੁੱਠਾ ਹੀ ਪਾਉਂਦੇ ਰਹੇ ਵਿਚਾਰੀ ਨੂੰ। ਤੁਹਾਨੂੰ ਪਤਾ ਸੇ ਡੰਗਰ ਸਾਂਭਦੇ ਆ, ਭੁੱਖੇ ਨਾਲ ਕੀ ਦੇਣਗੇ।
ਹਾਂਜੀ ਹਾਂਜੀ। ਕਿੰਨਾ ਫਿਰ ਇਹਦਾ ਮੁੱਲ?
ਵੇਖ ਲਓ ਜਿੰਨਾ ਕੁ ਜਾਇਜ਼ ਕਰਾ ਲਓ ਮੁੱਲ ਉਹਨਾਂ ਦੀ।
ਕਰ ਦਿਓ ਆਪਣੇ ਹਿਸਾਬ ਜੇ ਨਾਲ,
ਮੁੱਲ ਅਠਾਈ ਹਜ਼ਾਰ ਰੁਪਏ ਕਰਾ ਲਓ, ਮਾਨਤਾਨ ਜੋ ਕਰਾਉਣਾ
ਕਰ ਦਿਓ ਫਿਰ ਤੁਸੀਂ ਤੇ
ਕਰਾ ਲਓ, ਜਿੰਨਾ ਕਰਾਉਣਾ ਜੀ। ਦੋ ਛੱਡ ਦਈਏ,
ਦੋ ਨਾ ਛੱਡੀਏ,
ਤੁਸੀਂ ਦੱਸ ਦਿਓ।
ਅਠਾਈ ਚੋਂ ਪੰਜ ਹੀ ਛੱਡੀਏ।
ਚਲੋ ਪੰਜ ਛੱਡ ਦਾਂਗੇ, ਹੋ ਜਾਊ ਮਾਨਤਾਨ ਬਾਕੀ ਮੌਕੇ ਤੇ ਫੇਰ।
ਕਿੰਨੇ ਦੀ ਦੇ ਦੋਗੇ? ਤੇਈ ਦੀ?
ਤੇਈ ਦੀ, ਬਾਈ ਦੀ ਦੇ ਦਾਂਗੇ।
ਅੱਛਾ, ਬਾਈ ਦੀ ਦੇ ਦੋਗੇ।
ਹਾਂਜੀ ਹਾਂਜੀ, ਬਾਈ ਹਜ਼ਾਰ ਦੀ ਵੇਚਾਂ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਜਿਹੜੀ ਆ ਗਈ ਹੁਣ ਆਪਣੇ ਕੋਲ ਦੂਸਰੇ ਨੰਬਰ ਤੇ, ਤੇ ਇਹਦਾ ਬੱਚਾ ਵੀਰ ਜੀ?
ਇਹਦਾ ਵੀ ਜੀ ਵੱਛੀ ਘਰ ਵਾਲਿਆਂ ਦਿੱਤੀ ਨਹੀਂ, ਵੱਛੀ ਦੀ ਵੀਡੀਓ ਹੈਗੀ ਆਪਣੇ ਕੋਲ।
ਅੱਛਾ, ਵੱਛੀ ਨਹੀਂ ਨਾਲ ਦਿੱਤੀ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਸੋਹਣੇ ਰੰਗ ਰੂਪ ਚ। ਲੈ ਜਾਓ, ਸਿੱਧੀ ਲੈ ਜਾਓ ਵੀਰ ਜੀ, ਥੋੜੀ ਲੰਮੀ ਤੋਰ ਦੋ। ਆ ਜਾਓ, ਲੈ ਆਓ।
ਆਹ ਦੇਖ ਸਕਦੇ ਜੀ, ਥੱਲਿਆਂ ਵੀ ਚੰਗੀ ਭਰੀ ਆ ਤੇ ਆਹ ਥਣ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ ਥਣ ਇਹਦੇ ਮਿਲਕ ਮੈਨ ਇਹਦੇ ਵੀ ਚੰਗੀ ਲੱਗੀ। ਤੇ ਉਤਰਾ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਇਹਨੂੰ?
ਸੋ ਇਹਨਾਂ ਨੂੰ ਮਹੀਨਾ ਕੁ ਲਾਓ ਤੁਸੀਂ, ਮਹੀਨੇ ਦੀ ਵੱਛੀ।
ਅੱਛਾ
ਹਾਂਜੀ, ਬਾਕੀ ਆਪਣੇ ਕੋਲ ਵੀਡੀਓ ਹੈਗੀ ਬੱਚੇ ਦੀ, ਉਹ ਆਪਾਂ ਹਾਂ ਵੱਛੀ ਦਿੱਤੀ ਨੇ ਉਹਨਾਂ, ਵੱਛੀ ਲਾ ਲਈ ਜੇ।
ਠੀਕ ਹੈ, ਵੱਛੀ ਦਿੱਤੀ ਨਹੀਂ ਨਾਲ ਉਹਨਾਂ ਨੇ। ਤੇ ਦੁੱਧ ਕਿੰਨਾ ਇਸ ਟਾਈਮ ਇਹਦੇ ਕੋਲ?
ਦੁੱਧ ਦੇ ਵੀਰ ਜੀ ਕੋ ਬਾਈ ਤੇਈ ਕਿਲੋ ਵੱਛੀ ਕੋ ਥੋੜਾ ਜਿਹਾ ਨਾ ਵੱਛੀ ਦਾ ਹੇਰਵਾ ਕਰ ਗਈ। ਹੁਣ ਇਹ ਵੇਲੇ ਦੁੱਧ ਜਿਹੜਾ ਅਠਾਰਾਂ ਜੇ ਸਾਢੇ ਅਠਾਰਾਂ ਉੱਨੀ ਕਿਲੋ ਦੁੱਧ ਇਹ ਵੇਲੇ ਮੌਕੇ ਤੇ ਤਿਆਰ ਆ।
ਪੱਕਾ ਦੁੱਧ ਜਿਹੜਾ ਹੈਗਾ ਆ।
ਕੰਡੇ ਚੜ੍ਹ ਕੇ ਮੇਰਾ ਵੀਰ ਕੰਡਾ ਲੈ ਕੇ ਆਵੇਗੇ,
ਤੇ ਇਹਦਾ ਮੁੱਲ
ਵੇਖ ਲਓ ਜਿੰਨੇ ਦੀ ਜਾਇਜ਼ ਆ,
ਜਾਇਜ਼ ਹੀ ਕਰ ਦੋ ਫਿਰ।
ਜਾਈ ਕਰ ਲਈਏ,
ਨਹੀਂ ਪੰਜਾਹ ਤੇ ਜ਼ਿਆਦਾ ਜੇ ਫਿਰ, ਪੰਜਾਹ ਤੇ ਬੱਚੇ ਵਾਲਾ ਮੁੱਲ ਜੇ,
ਤੁਸੀਂ ਦੱਸ ਦਿਓ। ਤੇ ਤਾਜ਼ੀ ਕਹਾਂ ਦੁੱਧ ਵੀ ਬੜਾ ਬਾਈ ਤੇਈ ਕਿਲੋ ਦੁੱਧ ਜੇ,
ਬੱਚੇ ਤੋਂ ਬਿਨਾਂ ਵਾਲਾ ਕਰੀਏ ਮੁੱਲ।
ਕਰਾ ਲਓ ਜਿੰਨਾ ਕਰਾਉਣਾ ਇੱਕ ਵਾਰੀ ਤਾਂ ਪੰਤਾਲੀ ਹਜ਼ਾਰ ਦੇ ਦਾਂਗੇ, ਤੁਸੀਂ ਕਰਾ ਲਓ।
ਇਹ ਇੱਕੋ ਗੱਲ ਨਹੀਂ ਫਿਰ ਪੰਜ ਹੀ ਹੋਰ ਛੱਡ ਦਈਏ ਫਿਰ,
ਚਲੋ ਹੋ ਜੂਗੀ ਚਾਲੀ ਦੀ ਹੋ ਜੂਗੀ, ਹੋ ਜੂ ਮਾਨਤਾਨ ਚਾਲੀ ਚੋਂ ਕਰਦਾ ਕਰਦਾ ਛੋਟ ਛੱਪਾ ਹੋ ਜੂ।
ਚਾਲੀ ਹਜ਼ਾਰ ਦੀ ਦੇ। ਬਾਕੀ ਮੌਕੇ ਤੇ ਕਰ ਦੋਗੇ, ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ।
ਨਹੀਂ ਨਹੀਂ ਖਾਲੀ ਨਹੀਂ ਮੋੜਦੇ ਕਿਸੇ ਨੂੰ ਵੀ,
ਕੋਈ ਸੌਦਾ ਕਰੇ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਆਪੇ ਮੌਕੇ ਤੇ।
ਲਾਵੇ ਲਾਵੇ ਜ਼ਰੂਰ।
ਦੁੱਧ ਦੁੱਧ ਅਠਾਰਾਂ ਕਿਲੋ ਇਸ ਤਰ੍ਹਾਂ ਇਹਦੇ ਕੋਲ ਮੌਕੇ ਤੇ ਚਵਾ ਦੋਗੇ?
ਬਾਕੀ ਠੰਡੀ ਅਠਾਰਾਂ ਕਿਲੋ ਮੈਂ ਨਾ ਕੋਈ ਕੰਡਾ ਲੈ ਆਵੇ ਘਰੋਂ ਆਪਦੇ ਹੋਗੇ।
ਅੱਛਾ ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ,
ਹਾਂਜੀ, ਉਹ ਕੋ ਬਾਰਾਂ ਕਿਲੋ ਆ, ਗਿਆਰਾਂ ਦੀ ਗਰੰਟੀ ਆ।
ਠੀਕ ਹੈ।
ਇਹਦੇ ਕੋ ਅਠਾਰਾਂ ਦੇ ਅਠਾਰਾਂ ਹੀ ਹੋਊਗਾ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਦੋਵੇਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖੜੇ ਜੀ।
ਮੈਂ ਨਾ ਦੋ ਟਾਈਮ ਚੋਈ।